ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਅੱਜ ਦਾ ਜੋ ਮੇਲਾ ਕਰਵਾਇਆ ਗਿਆ, ਨਾਲ ਹੀ ਹੁਣ ਕੁਸ਼ਤੀ ਦੰਗਲ ਮੁਕਾਬਲੇ ਸ਼ੁਰੂ ਹੋਣ ਜਾ ਰਹੇ ਆ, ਕੀ ਕਹਿਣਾ ਚਾਹੋਗੇ ਅੱਜ ਦੇ ਮੇਲੇ ਬਾਰੇ?
ਵਧਾਈਆਂ ਜੀ। ਅਸੀਂ ਇਹ ਸਾਡੇ ਪੀਰਾਂ ਬਜ਼ੁਰਗਾਂ ਦੀ ਬਹੁਤ ਪੁਰਾਣੀ ਜਿਹੜੀ ਸਾਡੇ ਦਾਦੇ ਪੜਦਾਦਿਆਂ ਨੇ ਸ਼ੁਰੂਆਤ ਕੀਤੀ ਸੀ ਇਸ ਮੇਲੇ ਦੀ, ਤੇ ਅਸੀਂ ਅੱਜ ਇਹ ਮੇਲਾ ਉਹਨਾਂ ਦੀ ਬਦੌਲਤ ਜਿਹੜਾ ਕਰਵਾ ਰਹੇ ਹਾਂ, ਤੇ ਉਹਨਾਂ ਨੇ ਜੋ ਸਾਨੂੰ ਬਖਸ਼ਿਆ ਉਹ ਅਸੀਂ ਕਰਵਾ ਰਹੇ ਹਾਂ ਜੀ।
ਬੜੇ ਚਾਵਾਂ ਸੱਧਰਾਂ ਨਾਲ ਅੱਗੇ ਤੋਂ ਅੱਗੇ ਮਨਾਇਆ
ਕਿੰਨਵਾ, ਹਾਂ, ਇਹ
ਹਾਂਜੀ ਹਾਂਜੀ।
ਜਾਊਗਾ ਜੀ।
ਕਿੰਨਵਾ ਮੇਲਾ ਹੈ, ਇਹ ਵੀ ਥੋੜਾ ਜਿਹਾ ਦੱਸ ਦਿਓ ਤੇ ਕਿਹੜੀ ਜਗ੍ਹਾ ਤੇ ਹੋ?
ਇਹ 22ਵਾਂ ਮੇਲਾ ਜੀ, ਪਿੰਡ ਬੜਾ ਪਿੰਡ, ਜਲੰਧਰ ਜ਼ਿਲ੍ਹੇ ਧਰਤੀ ਤੇ ਹੋ ਰਿਹਾ ਜੀ।
ਠੀਕ ਹੈ। ਗੱਲ ਕਰੀਏ NRI ਭਰਾਵਾਂ ਦੀ ਤੇ ਕਿੰਨਾ ਕੁ ਸਹਿਯੋਗ ਰਿਹਾ ਗ੍ਰਾਮ ਪੰਚਾਇਤ ਦਾ ਤੇ NRI?
ਸਾਡੇ ਜਿਹੜੇ NRI ਵੀਰ, ਸਾਡੇ ਆਪਣੇ ਛੋਟੇ ਬ੍ਰਦਰ NRI ਵੀਰ, ਸਾਡੇ ਛੋਟੇ ਬ੍ਰਦਰ ਗੌਰਵ ਸੋਤਾ ਜੀ, ਲਵਜੀਤ ਸੋਤਾ ਜੀ, ਇਹ ਸਾਰੇ ਭਰਾਵਾਂ ਦਾ ਸਹਿਯੋਗ ਔਰ ਪੰਚਾਇਤ ਦਾ ਸਾਡੇ ਨਾਲ ਪੂਰਾ ਸਹਿਯੋਗ ਹੈ ਜੀ।
ਪੰਚਾਇਤ ਦਾ ਵੀ ਸਹਿਯੋਗ ਹੈ ਤੇ ਇਹਨਾਂ ਭਾਈਆਂ ਦਾ ਵੀ।
ਜਿਵੇਂ ਤੁਸੀਂ ਦੱਸਿਆ ਪਿਛਲੇ ਲਗਭਗ 20 ਸਾਲ ਤੋਂ ਮੇਲਾ ਕਰਵਾ ਰਹੇ ਹੋ, ਕੀ ਫਰਕ ਵੇਖ ਰਹੇ ਹੋ ਮੇਲੇ 'ਚ ਪਿਛਲੇ ਸਾਲ ਤੋਂ ਹੁਣ ਐਤਕੀ ਸਾਲ ਕੀ ਫਰਕ ਲੱਗਦਾ, ਕਿਵੇਂ ਦੇ ਪ੍ਰਬੰਧ ਕੀਤੇ ਗਏ ਆ?
ਆ ਬਹੁਤ ਵਧੀਆ ਹੋ ਰਿਹਾ ਜੀ ਸਾਡਾ ਮੇਲਾ, ਬਹੁਤ ਵਧੀਆ।
ਅੱਜ ਕੱਲ੍ਹ
ਗਾਦਵਾ ਆਈ ਹਰ ਮੇਲੇ ਹਰ ਵਾਰੀ ਕੁਛ ਨਾ ਕੁਛ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਕੋਈ ਨਵਾਂ ਹੀ ਕਰਨ।
ਜੋ ਦੇਸਾਂ ਪ੍ਰਦੇਸਾਂ ਦੇ ਲੋਕ ਤੁਹਾਨੂੰ ਸਾਡੇ ਚੈਨਲ ਰਾਹੀਂ ਵੇਖ ਰਹੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਹਰ ਹਰ ਜਿਹੜੇ ਆਪਣੇ ਆਪਣੇ ਵੀਰ ਭਰਾ ਬਾਹਰ ਬੈਠੇ ਆ, ਉਹ ਆਪਣੇ ਆਪਣੇ ਸਾਰੇ ਭੈਣ ਭਰਾਵਾਂ ਨੂੰ ਦੱਸਣ ਕਿ ਜਿਹੜਾ ਕੁਸ਼ਤੀਆਂ ਦਾ ਦੰਗਲ ਇਹ ਸਾਰੇ ਹੀ ਕਰਾਉਣ, ਤੇ ਜਿਹੜਾ ਇਹ ਸਾਡੇ ਪੰਜਾਬ ਦੀ ਮਿੱਟੀ ਆ, ਇਹਦੇ ਨਾਲ ਜਿਹੜੇ ਲੋਕ ਸਾਰੇ ਹੀ ਜੱਦੀ ਜਿਹੜੀ ਇਹ ਖੇਲ ਆ ਉਹ ਖੇਲੀ ਜਾਵੇ।
ਠੀਕ ਹੈ ਜੀ।
ਅੱਜ ਦਾ ਜੋ ਇਹ ਪਿੰਡ ਬੜੇ ਪਿੰਡ ਦੇ ਵਿੱਚ ਜੋ ਮੇਲਾ ਕਰਵਾਇਆ ਜਾ ਰਿਹਾ, ਜਿਵੇਂ ਕਿ ਸੱਭਿਆਚਾਰਕ ਪ੍ਰੋਗਰਾਮ ਹੋ ਚੁੱਕਾ, ਹੁਣ ਕੁਸ਼ਤੀ ਦੰਗਲ ਸ਼ੁਰੂ ਹੋਣ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ,
ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਜੀ ਕਿ ਅਸੀਂ ਪਿੰਡ ਵਾਲਿਆਂ ਨੂੰ ਵੀ ਬੇਨਤੀਆਂ ਕਰਦੇ ਹਾਂ, ਪਿੰਡ ਤੋਂ ਬਾਹਰ ਜਿਹੜੇ ਲੋਕ ਯੂਰਪ 'ਚ ਰਹਿੰਦੇ, ਅਰਬਾਂ 'ਚ ਰਹਿੰਦੇ, ਉਹਨਾਂ ਨੂੰ ਵੀ ਸਾਡੀ ਇਹੀ ਬੇਨਤੀ ਹੈ ਕਿ ਸਾਰੇ ਮਿਲ ਕੇ ਇੱਦਾਂ ਦੇ ਕੰਮ ਜਿਹੜੇ ਆ ਇਹਨੂੰ ਕਰਨ, ਤਾਂ ਕਿ ਆਪਣੇ ਬੱਚੇ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਜਾਂ ਆਉਣ ਵਾਲੇ ਬੱਚੇ ਜਿਹੜੇ ਆ ਇਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਵੇ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੱਚੇ ਆਪਣੀ ਜ਼ਿੰਦਗੀ ਲੰਘਾਉਣ
ਗੱਲ ਕਰੀਏ ਆਪਾਂ ਜੇ ਛਿੰਝ ਦੀ, ਅੱਜ ਦੀ ਛਿੰਝ ਤੇ ਪਹਿਲੇ ਦੀ ਛਿੰਝ ਤੁਹਾਨੂੰ ਕੀ?
ਜੀ। ਅੱਜ ਦੀ ਛਿੰਝ ਵਿੱਚ ਇੰਨਾ ਫਰਕ ਹੈ ਕਿ ਪਹਿਲੇ ਅਸੀਂ ਸਾਡੇ ਬਾਪੂ ਜੀ ਹੁੰਦੇ ਸੀ ਤੇ ਉਹ ਤਕਰੀਬਨ ਵੱਧ ਤੋਂ ਵੱਧ 11 ਰੁਪਈਏ ਰੱਖ ਕੇ ਤੇ ਇੱਕ ਪਟਕਾ ਲਿਆਉਣਾ ਤੇ ਦੋ ਚਾਰ ਬੱਚਿਆਂ ਨੂੰ ਘੁਲਾਉਣਾ ਤੇ ਦੋ ਮੁੰਡਿਆਂ ਨੂੰ ਉੱਚਿਆਂ ਨੂੰ ਘੁਲਾ ਕੇ ਤੇ ਪਟਕਾ ਦੇ ਕੇ ਤੇ ਘਰ ਵਾਪਸੀ ਚਲੇ ਜਾਣਾ। ਉਸ ਤੋਂ ਬਾਅਦ ਫਿਰ ਉਹਨਾਂ ਨੇ ਜਿਹੜੀ ਰੀਤ ਰਿਵਾਜ ਤੋਰਿਆ ਉਹਨੂੰ ਅਸੀਂ ਬੰਦ ਨਹੀਂ ਕਰ ਸਕੇ।
ਠੀਕ ਹੈ, ਹੋਰ ਤੁਸੀਂ ਸਾਡੇ
ਅੱਜ ਤੋਂ ਗਾਂਹ ਤੋਂ ਗਾਂਹ ਰੀਤ ਰਿਵਾਜ ਇਹ ਵਧੀ ਜਾਂਦੀ ਹੈ। ਸਰਕਾਰਾਂ ਪੀਰਾਂ ਦੀ ਮਿਹਰ ਹੈ ਜੀ, ਸਾਰਾ ਕੁਝ ਪੀਰਾਂ ਦੀ ਬਦੌਲਤ ਹੈ। ਪੀਰ ਫਕੀਰ ਤੇ ਉਹਨਾਂ ਦੀ ਸਾਰੀ ਹੈਗੀ ਬਦੌਲਤ ਇਹ ਜੀ।
ਅਸੀਂ ਸੰਦੇਸ਼ ਦੇਣਾ ਚਾਹੁੰਦੇ ਆ ਜੀ ਕਿ ਤੁਸੀਂ ਵੀ ਆਪਣੇ ਪੀਰਾਂ ਫਕੀਰਾਂ ਜਿਨ੍ਹਾਂ ਨੂੰ ਮੰਨਦੇ ਹੋ, ਉਹਨਾਂ ਦੀਆਂ ਆਗਿਆ ਦਾ ਪਾਲਣਾ ਕਰੋ। ਬਸ ਜੀ, ਇਹੀ ਸੰਦੇਸ਼ ਹੈ ਜੀ।
ਠੀਕ ਹੈ ਜੀ, ਮਿਹਰਬਾਨੀ।
ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਮੁੰਡੇ ਕਹਿੰਦੇ ਸਾਰੀਆਂ ਕਾਸਟਾਂ ਦੇ ਪੁੱਜੇ ਹੋਏ ਆ। ਕੋਈ ਮੁੰਡੇ ਕਹਿੰਦੇ ਗੁੱਜਰਾਂ ਦੇ ਵਿੱਚ ਭਿੜਦੇ ਪਏ ਆ ਤੇ ਅੱਜ ਕੱਲ੍ਹ ਕਹਿੰਦੇ ਕਬੱਡੀ ਤੇ ਕੁਸ਼ਤੀ। ਹਾਂਜੀ।
ਟੋਲੀ, ਇੱਕ ਮਿੰਟ ਢੋਲ ਬੰਦ ਕਰੀਂ ਸਰਦਾਰ ਜੀ। ਇੱਕ ਮੁੰਡਾ ਕਹਿੰਦੇ ਪੰਜਾਬ ਪੁਲਿਸ ਵਿੱਚ ਬੜੇ ਬੜੇ ਅਫਸਰਾਂ ਨਾਲ ਡਿਊਟੀ ਦਿੰਦਾ ਆ। ਉਹਦਾ ਪਿੰਡ ਕਹਿੰਦੇ ਭਲਾਥਾ। ਲੈ ਵੀ ਭਲੱਥਾਂ ਵਾਲੇ, ਉੱਠ ਕੇ ਇੱਕ ਵਾਰੀ ਅਖਾੜੇ ਨੂੰ ਦੇ ਸਲਾਮੀ। ਆ ਸਤਨਾਮ ਸਿੰਘ ਭਲੱਥਾਂ ਵਾਲਾ, ਇਹ ਪੰਜਾਬ ਪੁਲਿਸ ਵਿੱਚ ਬੜੇ ਬੜੇ ਅਫਸਰਾਂ ਨਾਲ ਗੰਨਮੈਨ ਆ ਸਾਡਾ ਭਾਈ ਵਾਲਾ। ਮੰਗੀ, ਬਾਂਹ ਖੜ੍ਹੀ ਕਰ ਇੱਕ ਵਾਰੀ। ਆ ਮੰਗੀ ਡੁਮੇਲੀ ਵਾਲਾ। ਲੈ ਵੀ ਗੁਰਜੀਤ ਸਹੋਤਿਆ, ਮਿੰਟੂ ਸਹੋਤਿਆ, ਗੌਰਵ ਸਹੋਤਿਆ, ਅੱਜ ਦੇ ਵਾਕਈ ਸਾਰੇ ਮੱਲ ਤੇਰੇ ਅਖਾੜੇ 'ਚ ਆ ਗਏ ਆ। ਕੈਲਾ ਉਸਤਾਦ, ਕੈਲੇ ਉਸਤਾਦ ਜੀ, ਆਓ ਉੱਠ ਕੇ ਅਖਾੜੇ ਵਿੱਚ ਇੱਕ ਵਾਰੀ ਪਤਾ ਲੱਗੇ ਕਿ ਕੈਲਾ ਉਸਤਾਦ ਵੀ ਅੱਜ ਦੇ ਮੇਲੇ ਤੇ ਪਹੁੰਚ ਗਿਆ।
ਵਾਕਿਆ ਵਾਕਿਆ ਜੀ, ਵੱਡੇ ਮੱਲ ਪੁੱਜਦੇ ਆ ਰਹੇ ਆ। ਗੋਪੀ ਰੰਗੀਲਾ ਜੀ ਸਾਰਿਆਂ ਦਾ ਧੰਨਵਾਦ ਕਰੀ ਜਾਂਦੇ ਆ। ਵੀਰੂ ਕਪੂਰਥਲਾ, ਵੀਰੂ ਕਪੂਰਥਲਾ ਜੀ, ਹੱਥ ਖੜ੍ਹਾ ਕਰ ਦਈਏ ਆਪਾਂ। ਤੇ ਨਾਲ ਦੀਪਾ ਕਰਤਾਰਪੁਰ, ਦੋਨੇ ਆ ਗਏ ਜੀ ਮੱਲ। ਤੇ ਉਸ ਤੋਂ ਬਾਅਦ ਰਾਜੂ ਭਾਜੀ ਦੇ ਪਰਚੀ ਹੈਗੀ ਆ, ਉਹ ਵੀ ਪੂਰੀ ਕਰ ਦਈਏ। ਹਾਂ, ਜਿਹੜਾ ਪਹਿਲਵਾਨ ਲੇਟ ਕਰੇਗਾ, ਉਹਦੀ ਪਰਚੀ ਕੱਟੀ ਜਾਣੀ ਆ। ਆਪਾਂ ਬੇਨਤੀ ਕਰਦੇ ਆ, ਤੁਸੀਂ ਬੜੇ ਦੂਰੋਂ ਚੱਲ ਕੇ ਆਏ ਆ ਤੇ ਤੁਹਾਡਾ ਸਤਿਕਾਰ ਕਰਦੇ ਆ। ਤੇ ਰੰਗੀਲਾ ਵਾਲੀ ਬੋਲਾਂ ਦੇ ਨਾਲ ਸਾਰੇ ਪਹਿਲਵਾਨਾਂ ਦੇ ਤੇ ਗੁਰਨਾਮ ਕਪੂਰਥਲਾ, ਸੋਨੂ ਭੋਗਪੁਰ ਕਿੱਥੇ ਆ ਜੀ? ਹੱਥ ਖੜ੍ਹਾ ਕਰ ਦਈਏ।